ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਨੂੰ ਖੜਾ ਕੀਤਾ ਕਟਹਿਰੇ 'ਚ, ਕਿਹਾ ਭਾਰਤ ਪਾਕਿਸਤਾਨ ਬਾਰਡਰ ਤੇ ਇਲੀਗਲ ਹੋ ਰਹੀ ਹੈ ਮਾਈਨਿੰਗ। ਪੰਜਾਬ ਸਰਕਾਰ ਵੱਲੋਂ ਨਿਤ ਦਿਨ ਦਾਅਵੇ ਕੀਤੇ ਜਾਂਦੇ ਹਨ ਕਿ ਉਹਨਾਂ ਵੱਲੋਂ illegal Mining ਰੋਕੀ ਗਈ ਹੈ ਅਤੇ ਹੁਣ ਕਿਤੇ ਵੀ ਪੰਜਾਬ 'ਚ illegal Mining ਨਹੀਂ ਹੁੰਦੀ, ਪਰ ਅੱਜ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਆਪਣੀ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਅਜਨਾਲਾ ਰਮਦਾਸ ਏਰੀਏ ਦੇ ਪਿੰਡ ਘੋਨੇ ਵਾਲੇ ਵਿਖੇ illegal Mining ਦੇ ਟਰੱਕ ਖੜੇ ਹਨ ਅਤੇ ਉਹ ਇੱਕ ਵੀਡੀਓ ਜਿਹੜੀ ਉਹਨਾਂ ਵੱਲੋਂ ਜਾਰੀ ਕੀਤੀ ਗਈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਲੀਗਲ ਟਰੱਕਾਂ ਉੱਪਰ ਰੇਤਾ ਦੀ ਮਾਈਨਿੰਗ ਹੋ ਰਹੀ ਹੈ। ਬਿਕਰਮ ਸਿੰਘ ਮਜੀਠੀਆ ਵੱਲੋਂ ਆਪਣੇ ਪੇਜ ਉੱਪਰ ਇਹ ਵੀਡੀਓ ਪਾਈ ਗਈ ਹੈ, ਜਿਸ ਵਿੱਚ ਬਿਕਰਮ ਸਿੰਘ ਮਜੀਠੀਆ ਇਹ ਕਹਿ ਰਹੇ ਹਨ ਕਿ ਇਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ ਦਾ ਪਿੰਡ ਹੈ, ਜਿੱਥੇ ਕਿ ਭਾਰਤ ਪਾਕਿਸਤਾਨ ਬਾਰਡਰ ਉੱਪਰ ਰਾਵੀ ਦਰਿਆ ਉੱਪਰ ਪਿੰਡ ਘੋਨੇ ਵਾਲੇ 'ਚ ਇਲੀਗਲ ਟਰੱਕਾਂ ਉੱਪਰ ਮਾਈਨਿੰਗ ਹੋ ਰਹੀ ਹੈ। ਸੁਣਾਉਂਦੇ ਅਤੇ ਦਿਖਾਉਂਦੇ ਹਾਂ ਤੁਹਾਨੂੰ ਜੋ ਬਿਕਰਮ ਸਿੰਘ ਮਜੀਠੀਆ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਉੱਪਰ ਵੀਡੀਓ ਵਾਇਰਲ ਕੀਤੀ ਗਈ ਹੈ।
ਲਓ ਜੀ, ਆਹ ਜਿਹੜੀ ਨਜਾਇਜ਼ ਮਾਈਨਿੰਗ ਚੱਲਣ ਡਈ ਆ ਰਾਵੀ ਦਰਿਆ ਤੇ, ਇਹ ਦੋ ਕਿ ਤਿੰਨ ਟਿੱਪਰਾਂ ਅੱਗੇ ਆ ਤੇ ਇੱਕ ਟਿੱਪਰ ਹੋਰ ਆ ਗਈ ਹੈ ਪੋਕਲੈਨ। ਘੋਨੇਵਾਲ ਪੱਤਣ ਤੇ ਰਾਵੀ ਦਰਿਆ ਦੇ ਪੁਲ ਜਿਹੜਾ ਨਵਾਂ ਬਣਿਆ, ਪੁਲ ਦੇ ਬਿਲਕੁਲ ਸਾਹਮਣੇ ਡਏ ਨੇ ਪੁੱਟਣ, ਹਲਕਾ ਅਜਨਾਲਾ। ਇਹ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਕੱਲ ਦਾ ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਹੁੰਮ ਹੁਮਾ ਕੇ ਮੇਰੇ ਵੀਰ ਪਹੁੰਚੋ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਰਾਵੀ ਦਰਿਆ ਤੇ ਖਲੋਤੇ ਆ, ਪਿੰਡ ਘੋਨੇਵਾਲ, ਮਾਛੀਵਾਲ, ਰਮਦਾਸ ਏਰੀਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਆਹ ਹੁਣ ਨਜਾਇਜ਼ ਮਾਈਨਿੰਗ ਚੱਲਣ ਡਈ ਆ ਰਾਵੀ ਦਰਿਆ ਤੇ। ਇਹਨਾਂ ਦੇ ਪੁੱਛਣ ਇਹਨਾਂ ਨੂੰ ਪੁੱਛਿਆ ਆ, ਇਹ ਆਂਦੇ ਨੇ ਵੀ ਅਸੀਂ ਦਰਿਆ ਦੀ ਸਫਾਈ ਕਰਨ ਡਏ ਆ। ਆਹ ਵੇਖੋ, ਸਫਾਈ ਕਰਕੇ ਟਿੱਪਰਾਂ ਲੱਦ ਲੱਦ ਕੇ ਤੇ ਰੇਤਾ ਨਿਕਲ ਰਹੀ ਆ। ਸਾਹਮਣੇ ਰ- ਦਰਿਆ ਆ, ਆਹ ਵੇਖੋ ਪੁਲ ਆ। ਬੜੇ ਚਿਰ ਬਾਅਦ ਬਹੁਤ ਹੀ ਮੁਸ਼ਕਲ ਦੇ ਨਾਲ ਇਹ ਪੁਲ ਬਣਿਆ। ਬਿਲਕੁਲ ਪੁਲ ਦੇ ਸਾਹਮਣੇ ਇਹਨਾਂ ਨੇ ਆਣ ਖੱਡ ਚਲਾਈ ਆ ਮਾਈਨਿੰਗ ਦੀ। ਤੇ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਤੇ ਧਾਰੀਵਾਲ ਸਾਹਿਬ ਅਗਾੜੀ ਹੱਥ ਜੋੜ ਕੇ ਬੇਨਤੀ ਆ, ਧਾਰੀਵਾਲ ਸਾਹਿਬ, ਜਲਦੀ ਤੋਂ ਜਲਦੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਬੰਦ ਕੀਤਾ ਜਾਵੇ।
ਇਹ ਜਿਹੜੀਆਂ ਟਿੱਪਰਾਂ ਖਲੋਤੀਆਂ ਨੇ, ਇਹ ਟਿੱਪਰਾਂ ਮਲ ਕੇ ਹੁਣ ਪੈਲੀਆਂ ਵਾਲਿਆਂ ਵੀਰਾਂ ਨੇ, ਕਿਸਾਨਾਂ ਨੇ ਆਣ ਕੇ ਸਭ ਡੱਕਤੀਆਂ ਨੇ ਵੀ ਅਸੀਂ ਇਹ ਮਾਈਨਿੰਗ ਇੱਥੇ ਨਹੀਂ ਚੱਲਣ ਦੇਣੀ। ਤੇ ਮਾਨਯੋਗ ਸ੍ਰੀ ਐਸਐਚਓ ਸਾਹਿਬ ਰਮਦਾਸ, ਉਹਨਾਂ ਦੇ ਨੌਲੇਜ ਦੇ ਵਿੱਚ ਗੱਲ ਲਿਆਂਦੀ ਗਈ ਆ। ਉਹਨਾਂ ਨੇ ਭਰੋਸਾ ਦਵਾਇਆ ਸਾਨੂੰ ਵੀ ਇਹ ਖੱਡ ਨਹੀਂ ਚੱਲੇਗੀ, ਇਹ ਟਿੱਪਰਾਂ ਇਦਾਂ ਹੀ ਇੱਥੇ ਖਲੋਤੀਆਂ ਰਹਿਣਗੀਆਂ। ਤੇ ਇਹਨਾਂ ਦੇ ਕੋਲ ਪੁੱਛਣ ਤੇ ਕੋਈ ਕਾਗਜ਼ ਪੱਤਰ ਨਹੀਂ ਹੈਗਾ ਮਾਈਨਿੰਗ ਦਾ ਵੀ ਕੋਈ, ਮਲ ਕੇ ਇਹਨਾਂ ਦੇ ਕੋਲ ਕਾਗਜ਼ ਪੱਤਰ ਕੋਈ ਨਹੀਂ ਨਿਕਲਿਆ। ਉਲਟਾ ਸਾਨੂੰ ਆਂਦੇ ਨੇ ਵੀ ਤੁਸੀਂ ਆਪਣੀਆਂ ਪੈਲੀਆਂ ਦੇ ਕਾਗਜ਼ ਲਿਆਓ। ਤੇ ਪ੍ਰਸ਼ਾਸਨ ਗੜੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਇੱਥੋਂ।